ਧੰਨ ਗੁਰੂ ਨਾਨਕ ਸਾਹਿਬ ਦੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਦੀ ਯਾਦ ਵਿੱਚ ਬਣਿਆ ਇਹ ਇਤਿਹਾਸਕ ਗੁਰਦੁਆਰਾ ਟਾਹਲੀ ਸਾਹਿਬ ਵੇਰਕਾ ਮਜੀਠਾ ਬਾਈਪਾਸ ਅੰਮ੍ਰਿਤਸਰ ਤੇ ਸਥਿਤ ਆ। ਇਸ ਸਥਾਨ ਤੇ ਬਾਬਾ ਸ੍ਰੀ ਚੰਦ ਜੀ ਨੇ ਕਾਫੀ ਸਾਲ ਤਪੱਸਿਆ ਕੀਤੀ ਤੇ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਜਾਂਦੇ ਹੁੰਦੇ ਸੀ ਇੱਥੋਂ। ਗੁਰਦੁਆਰਾ ਸਾਹਿਬ ਦੀ ਮਨਮੋਹਕ ਇਮਾਰਤ ਬਹੁਤ ਹੀ ਆਲੀਸ਼ਾਨ ਤੇ ਵਧੀਆ ਤੇ ਸੋਹਣੀ ਜਗ੍ਹਾ ਤੇ ਬਣਾਈ ਗਈ ਹੈ ਔਰ ਸਫਾਈ ਦਾ ਵੀ ਇੱਥੇ ਖਾਸ ਇੰਤਜ਼ਾਮ ਰੱਖਿਆ ਜਾਂਦਾ। ਇਸ ਗੁਰਦੁਆਰਾ ਸਾਹਿਬ ਵੱਲੋਂ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਦੇ ਵਿਆਹ ਵੀ ਕਰਾਏ ਜਾਂਦੇ ਆ ਹਰ ਸਾਲ। ਟਰੈਕਟਰ ਬਹੁਤ ਤਗੜਾ ਰੱਖਿਆ।
ਇਹ ਸਾਡੇ ਕੋਲ ਕੰਟਰੋਲ ਹੁੰਦਾ ਵੀਰ ਜੀ।
ਅੱਛਾ ਜੀ।
ਸਾਨੂੰ ਗੁਰੂ ਘਰੋਂ ਜ਼ਿਮੀਂਦਾਰ ਹਾਂ, ਸੌਂਕ ਜਾਗ ਪਿਆ ਸੀ ਤੇ ਬਾਬਾ ਜੀ ਕਹਿੰਦੇ ਲਓ ਜੀ, ਤੁਹਾਡਾ ਸੌਂਕ ਪੂਰਾ ਕਰ ਦਿੰਦੇ ਆ।
ਅੱਛਾ ਅੱਛਾ।
ਘਰੋਂ ਜ਼ਿਮੀਂਦਾਰ ਹਾਂ ਜੀ ਅਸੀਂ।
ਇਹ ਗੁਰਦੁਆਰੇ ਦੀ ਕੋਈ ਪੈਲੀ ਪੁਲੀ ਵੀ ਹੈਗੀ ਫਿਰ?
ਇਹ ਬਾਬਾ ਜੀ ਦਾ ਨਿੱਜੀ ਜ਼ਮੀਨ ਹੈ, ਉਹ ਬਾਬਾ ਜੀ ਵੱਡੇ ਖਲੋਤੇ ਚਿੱਟੀ ਪੱਗ ਵਾਲੇ।
ਅੱਛਾ ਅੱਛਾ। ਤੇ ਉੱਥੇ ਸੇਵਾ ਹੁੰਦੀ ਹੈ ਟਰੈਕਟਰ ਦੀ ਫਿਰ?
ਹਾਂਜੀ, ਉੱਥੇ ਹੁੰਦੀ ਹੈ।
ਹਾਂ ਹਾਂ।
ਆਪਣੇ ਸਭ।
ਅਲੱਗ-ਅਲੱਗ ਦਿਸ਼ਾਵਾਂ ਤੋਂ ਵੀਡੀਓ ਬਣਾਉਣ ਦਾ ਕਾਰਨ ਇਹੀ ਆ ਤਾਂ ਕਿ ਸੰਗਤਾਂ ਜਾਂ ਲੋਕ ਇਸ ਚੀਜ਼ ਨੂੰ ਦੇਖ ਸਕਣ ਵੀ ਗੁਰਦੁਆਰਾ ਸਾਹਿਬ ਕਿੰਨੀ ਸੋਹਣੀ ਇਮਾਰਤ ਬਣਾਈ ਗਈ ਹੈ ਔਰ ਲਾਗੇ ਕਿੰਨੀ ਸਾਫ਼ ਸਫਾਈ ਆ ਔਰ ਜਗ੍ਹਾ ਬਹੁਤ ਜ਼ਿਆਦਾ ਖੁੱਲ੍ਹੀ ਹੈ। ਸੋ ਗੁਰੂ ਘਰ ਜਾਂ ਸਾਂਝੇ ਥਾਂ ਇੱਦਾਂ ਹੀ ਸਾਫ਼ ਸੁਥਰੇ ਅਤੇ ਖੁੱਲ੍ਹੇ ਵਾਤਾਵਰਨ ਵਾਲੇ ਹੋਣੇ ਚਾਹੀਦੇ, ਜਿੱਥੇ ਰੁੱਖ ਬੂਟੇ ਲੱਗੇ ਹੋਣ ਔਰ ਆਪਣੇ ਜੀਵਨ ਪੱਧਰ ਨੂੰ ਵੀ ਉੱਚਾ ਚੁੱਕਣ ਦੀ ਲੋੜ ਆ। ਸਿਰਫ ਗੁਰਦੁਆਰਿਆਂ 'ਚ ਪੱਥਰ ਲਾ ਕੇ ਹੀ ਆਪਾਂ ਪਰਮਾਤਮਾ ਨੂੰ ਖੁਸ਼ ਨਹੀਂ ਕਰ ਸਕਦੇ। ਜੋ ਉਹਨੇ ਸੁਨੇਹਾ ਦਿੱਤਾ, ਗੁਰਬਾਣੀ ਨੇ ਜੋ ਮੈਸੇਜ ਦਿੱਤਾ, ਉਹਨੂੰ ਵੀ ਸਮਝਣ ਦੀ ਲੋੜ ਆ। ਬਾਕੀ ਗੁਰੂ ਘਰਾਂ ਰਾਹੀਂ ਇੱਕ ਸੱਚ ਦਾ, ਹੱਕ ਦਾ ਸੁਨੇਹਾ ਦਿੱਤਾ ਜਾਂਦਾ, ਨਾਮ ਬਾਣੀ ਸਿਮਰਨ ਦਾ, ਉਹ ਇੱਥੋਂ ਦਿੱਤਾ ਜਾ ਰਿਹਾ ਔਰ ਸਮਾਜ ਭਲਾਈ ਲਈ ਇੱਥੋਂ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਦੇ ਵਿਆਹ ਕਰਾਏ ਜਾਂਦੇ ਆ।